ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib dairy farm ਤੇ। ਅੱਜ ਲੈ ਕੇ ਆਏ ਹਾਂ ਆਪਾਂ ਬਹੁਤ ਸੋਹਣੀ ਚੰਗੀ ਬੈੜ, ਦੂਜਾ ਸੂਆ ਸੂਣ ਵਾਲੀ ਆ। ਵੀਡੀਓ ਕਵਰ ਕਰ ਰਹੇ ਆ ਰਾਮਪੁਰਾ ਫੂਲ ਦੇ ਨੇੜੇ ਕੋਠੇ ਕਪਾਹਾਂ ਵਾਲੇ, ਪਿੰਡ ਮਹਿਰਾਜ। ਇਹ ਆਪਾਂ ਸਤਨਾਮ ਸਿੰਘ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਫੋਨ ਨੰਬਰ ਤੁਹਾਨੂੰ ਸਕਰੀਨ ਤੇ ਦੇਵਾਂਗੇ, ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਤਾਂ ਕੰਟੈਕਟ ਕਰਿਓ ਤੇ ਬਾਕੀ ਡਿਟੇਲ ਆਪਾਂ ਲੈ ਕੇ ਦਿੰਨੇ ਆ ਤੁਹਾਨੂੰ ਸਾਰੀ। ਤੇ ਚੰਗੇ ਕੱਦ 'ਚ ਤੇ ਚੰਗੇ ਵਜਨ 'ਚ, ਥਣ ਲੇਵੇ ਦੀ ਪੂਰੀ ਸਾਫ ਆ ਗਈ ਤੇ ਬਾਕੀ ਹਫ਼ਤੇ ਦੀ ਕੱਚੀ ਆ ਗਈ। ਥਣ ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ। ਤੇ ਚੰਗੇ ਬੇਲ 'ਚ ਵੀ ਚੰਗੀ ਹੈਗੀ ਗਾਂ, ਸਮੀ ਪਲੀ ਚੰਗੀ ਆ। ਜੇ ਕਿਸੇ ਨੇ ਰੱਖਣੀ ਹੈ ਚੰਗੀ ਘਰੇ, ਚੰਗੇ ਦੁੱਧ ਵਾਲੀ ਹੈਗੀ, ਤੀਹ ਲੀਟਰ ਦੁੱਧ ਦੀ ਗਾਰੰਟੀ ਹੈਗੀ। ਤੇ ਬਾਕੀ ਡਿਟੇਲਮੈਂਟ ਆ ਜੋ ਆਪਾਂ ਲੈ ਕੇ ਦਿੰਦੇ ਆ ਤੁਹਾਨੂੰ ਸਾਰੀ। ਆ ਜੀ ਵੀਰੇ, ਦੱਸੋ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਕਿੰਨਵੇਂ ਸੂਏ ਸੂਣੀ ਹੈ?
ਤੀਜੇ ਸੂਏ ਸੂਣੀ ਜੀ।
ਠੀਕ ਹੈ। ਕਿੰਨਾ ਦੁੱਧ ਚੋਇਆ ਅੱਗੇ?
ਤੀਹ ਲੀਟਰ ਚ ਹੋਇਆ ਜੀ ਪੂਰਾ।
ਠੀਕ ਹੈ। ਕਿੰਨੇ ਦਿਨ ਬਾਕੀ ਇਹਦੇ ਸੂਣ ਦੇ?
ਹਫਤਾ ਇਹ ਲਊ ਜੀ।
ਠੀਕ ਹੈ। ਤੇ ਕੀ ਰੇਟ ਕਰਦੇ ਹੋ ਉਹਦਾ?
ਮੁੱਲ ਇੱਕ ਤੀਹ ਕਰਦੇ ਆ ਜੀ।
ਠੀਕ ਹੈ। ਵਿੱਚੋਂ ਮਾਣ ਤਾਣ ਕੀਤਾ ਜਾਊਗਾ?
ਹਾਂ, ਜ਼ਰੂਰ ਕਰਾਂਗੇ ਮਾਨਤਾਨ ਚੋਂ।
ਠੀਕ ਹੈ। ਮਾੜੀ ਜੀ ਤੋਰ ਦੋਗੇ?
ਹਾਂ, ਤੋਰ ਦਾਂਗੇ।
ਹਾਂ, ਤੁਹਾਨੂੰ ਤੋਰ ਫੇਰ ਕੇ ਦਿਖਾਉਨੇ ਆ। ਤੇ ਰਾਮਪੁਰਾ ਫੂਲ ਤੋਂ ਇਹ ਦੋ ਢਾਈ ਕਿਲੋਮੀਟਰ ਤੇ ਦੂਰ ਆ ਕੋਠੇ ਕਪਾਹਾਂ ਵਾਲੇ। ਫੋਨ ਨੰਬਰ ਵੀ ਤੁਹਾਨੂੰ ਸਕਰੀਨ ਤੇ ਦੇਵਾਂਗੇ, ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਕੱਦ ਬਹੁਤ ਆਗਾ ਤੇ ਚੰਗੀ ਬੇਲ ਆ ਗਈ। ਥਣ ਲੇਵੇ ਦੀ ਪੂਰੀ ਸਾਫ ਆ ਗਈ। ਲੇਵਾ ਤਾਂ ਹਜੇ ਹੋਰ ਬਣਾਊਗੀ, ਹਫ਼ਤੇ ਦੀ ਕੱਚੀ ਦੱਸਦੇ ਆ ਵੀਰ। ਜਿਹਦੇ ਵੀ ਗਾਂ ਪਸੰਦ ਆਉਂਦੀ ਆ, ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਫੇਰ ਦੱਸਦੇ ਹਾਂ, ਰਾਮਪੁਰਾ ਫੂਲ ਦੇ ਨੇੜੇ ਕੋਠੇ ਕਪਾਹਾਂ ਵਾਲੇ ਸਤਨਾਮ ਸਿੰਘ ਦੇ ਘਰੋਂ ਇਹ ਵੀਡੀਓ ਕਵਰ ਕਰ ਰਹੇ ਹਾਂ ਆਪਾਂ। ਫੋਨ ਨੰਬਰ ਤੇ ਤੁਸੀਂ ਜਾਣਕਾਰੀ ਲੈ ਕੇ ਘਰੇ ਪਹੁੰਚ ਸਕਦੇ ਹੋ। ਧੰਨਵਾਦ।